ਸਰ, ਤਿਉਹਾਰਾਂ, ਦਿਵਾਲੀ ਨੂੰ ਤਿਉਹਾਰ ਨੂੰ ਲੈ ਕੇ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਟਰੈਫਿਕ ਨੂੰ ਲੈ ਕੇ?
ਅੱਜ ਸਾਡੇ ਐਸਐਸਪੀ ਸਾਹਿਬ ਸ੍ਰੀ ਸਰਫਰਾਜ਼ ਆਲਮ ਦੀ ਰਹਿਨੁਮਾਈ ਹੇਠ ਡੀਐਸਪੀ ਟਰੈਫਿਕ ਸ੍ਰੀ ਕੁਲਵੰਤ ਸਿੰਘ ਜੀ ਤੇ ਸ਼ਹਿਰ ਵਿੱਚ ਤਿਉਹਾਰਾਂ ਦੇ ਮੱਦੇਨਜ਼ਰ, ਖਾਸ ਕਰ ਦੀਵਾਲੀ ਦੇ, ਅਸੀਂ ਪੁਖਤਾ ਪ੍ਰਬੰਧ ਕੀਤੇ ਟ੍ਰੈਫਿਕ ਦੇ ਤੇ ਪ੍ਰੋਪਰ ਬੈਰੀਕੇਡਿੰਗ ਕਰਕੇ, ਵਨ ਵੇ ਕਰਕੇ ਲੋਕਾਂ ਨੂੰ ਸਹੂਲਤ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ।
2 ਮਿੰਟ ਚੱਲਦੇ। 2 ਮਿੰਟ।
ਪਬਲਿਕ ਨੂੰ ਇਹ ਸਾਡੀ ਅਪੀਲ ਹੈ ਵੀ ਆਪਦੇ ਟ੍ਰੈਫਿਕ ਰੂਲਸ ਨੇ ਜੋ ਉਹਨਾਂ ਫੋਲੋ ਕਰਨ, ਜਿੱਥੇ ਪਾਰਕਿੰਗ ਬਣੀ ਹੈ ਪਾਰਕਿੰਗ ਉੱਥੇ ਹੀ ਕਰਨ, ਤੇ ਦੁਕਾਨਦਾਰਾਂ ਨੂੰ ਵੀ ਅਪੀਲ ਹੈ ਵੀ ਜੋ ਪ੍ਰੋਪਰ ਆਪਣੀ ਮੇਨਟੇਨ ਰੱਖਣ ਦੁਕਾਨ ਦਾ ਡੈਕੋਰਮ, ਕੋਈ ਇਹੀ ਚੀਜ਼ ਨਾ ਹੋਵੇ ਤਾਂ ਹੀ ਲੋਕਾਂ ਨੂੰ ਇਸ ਪਰੇਸ਼ਾਨੀ ਹੋਵੇ, ਤਾਂ ਹੀ ਇਹ ਤਿਉਹਾਰ ਸੁੱਖ ਸ਼ਾਂਤੀ ਨਾਲ ਖਤਮ ਹੋਵੇ।
ਕੌਣ ਮੁੰਡਾ?
ਤੇ ਜੇ ਕੋਈ ਸ਼ੱਕੀ ਵਸਤੂ ਜਾਂ ਕੋਈ ਸ਼ੱਕੀ ਪਰਸਨ ਦਿਖਦਾ, ਉਹਦੇ ਬਾਰੇ ਸਾਨੂੰ ਸਾਡੇ ਮੁਲਾਜ਼ਮ ਪੁਆਇੰਟ ਪੁਆਇੰਟ ਤੇ ਲੱਗੇ ਹੋਏ ਨੇ, ਉਸ ਸੰਬੰਧੀ ਇਤਲਾਹ ਦੇਵੇ ਤਾਂ ਕਿ ਉਹ ਸਮੇਂ ਸਿਰ ਐਕਸ਼ਨ ਲਿਆ ਜਾਵੇ।
ਚਾਰ ਪਹੀਆਂ ਵਾਹਨ ਲੈ ਕੇ ਜਿਹੜੇ ਅੰਦਰ ਸ਼ਹਿਰ ਦੇ ਆ, ਉਹਨਾਂ ਨੂੰ ਕੀ ਕਹਿਣਾ ਸਰ ਤੁਹਾਡਾ?
ਚਾਰ ਪਹੀਏ ਬੰਦ ਨੇ ਸਾਡੇ ਸਰ, ਸਾਰੇ ਬੰਦ ਪ੍ਰੋਪਰ ਕੀਤੇ ਹੋਏ ਨੇ। ਜੋ ਸਦਰ ਬਾਜ਼ਾਰ ਹੈ, ਇਹਨੂੰ ਪ੍ਰੋਪਰ ਵਨ ਵੇ ਕਰਕੇ, ਬੈਰੀਕੇਡਿੰਗ ਕਰਕੇ ਅਸੀਂ ਰੋਕਿਆ ਹੋਇਆ ਸਾਰਿਆਂ ਨੂੰ। ਇਸ ਨੂੰ ਲੋਕਾਂ ਨੂੰ ਅਪੀਲ ਹੈ ਵੀ ਲੋਕ ਆਪਣੇ ਖੁਸ਼ੀਆਂ ਤੇ ਤਿਉਹਾਰ ਹੈ ਜਿਹੜਾ, ਇਸ ਨੂੰ ਚੰਗੀ ਤਾਂ ਹੀ ਮੰਨ ਸਕਦੇ ਸਾਰਿਆਂ ਵਾਸਤੇ।
ਔਰ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਆਪਾਂ ਆਪਣੀ ਸਹੂਲਤ ਨਾਲ ਦੇਖੀਏ, ਲੋਕਾਂ ਦੀ ਸਹੂਲਤ ਲਈ ਵੀ ਜੋ ਪ੍ਰੋਪਰ ਵੇ ਹੈ ਉਸ ਤਰੀਕੇ।